ਕਿਸਾਨ ਵੀਰੋ, ਜਿਹੜਾ ਅੱਜ ਦਾ ਸ਼ਾਟ ਤੁਹਾਨੂੰ ਬਣਾ ਕੇ ਦਿਖਾਉਣ ਲੱਗਿਆ ਗਾ, ਇਹ ਪਿੰਡ ਸੇਲਬਰਾ ਜਿਹੜਾ ਹੈ ਜ਼ਿਲ੍ਹਾ ਬਠਿੰਡਾ ਦਾ ਪਿੰਡ ਆ। ਇੱਥੇ ਵੀਰ ਨੇ ਪਿਛਲੇ 1.5 ਕੁ ਸਾਲ ਤੋਂ ਇੱਕ ਫਾਰਮ ਕੀਤਾ ਹੈਗਾ, ਜਿਹਦੇ ਉੱਤੇ ਲਗਭਗ 20 ਕੁ ਲੱਖ ਰੁਪਏ ਦੇ ਵਿੱਚ ਸਾਰਾ ਫਾਰਮ ਤਿਆਰ ਕੀਤਾ ਇਹਨਾਂ ਨੇ। ਇਕੱਲੇ ਸ਼ੈੱਡ ਦੀ 7 ਕੁ ਲੱਖ ਰੁਪਏ ਕੋਸਟ ਆ। ਬਾਕੀ ਜਿਹੜਾ ਇਹ ਸ਼ੈੱਡ ਆ, ਇਹਦੀ ਡਾਇਮੈਂਸ਼ਨ ਕਿੰਨੀ ਆ, ਉਚਾਈ ਕਿੰਨੀ ਆ, ਕਿਹੜੀ ਕੰਪਨੀ ਨਾਲ ਇਹ ਜੁੜੇ ਹੋਏ ਆ, ਉਹਨਾਂ ਨੇ ਕੀ ਸਬਸਿਡੀ ਤੇ ਇਹਨਾਂ ਨੂੰ ਦਿੱਤਾ ਹੈਗਾ, ਕਦੋਂ ਇਹਨਾਂ ਨੇ ਫਾਰਮ ਸ਼ੁਰੂ ਕੀਤਾ ਹੈਗਾ, ਇਹਦੇ ਵਿੱਚ ਇਹਨਾਂ ਨੂੰ ਕੰਪਨੀ ਵੱਲੋਂ ਜਾਂ ਕਿਸੇ ਡਾਕਟਰ ਵੱਲੋਂ ਕੀ ਮਦਦ ਕੀਤੀ ਗਈ, ਕੰਪਨੀ ਵੱਲੋਂ ਕੀ ਸਹੂਲਤ ਦਿੱਤੀ ਗਈ ਹੈ, ਉਹ ਸਾਰੀ ਜਿਹੜੀ ਹੈਗੀ ਆਪਾਂ ਵੀਡੀਓ ਜਿਹੜੀ ਹੈਗੀ ਆ ਆਪਣੇ ਚੈਨਲ ਦੇ ਉੱਤੇ ਪਾਵਾਂਗੇ। ਤੁਸੀਂ ਉੱਥੇ ਚੈਨਲ ਦੇ ਉੱਤੇ ਆ ਕੇ ਇਹ ਸਾਰੀ ਵੀਡੀਓ ਦੇਖ ਲੈਣੀ ਆ। ਬਿਲਕੁਲ ਨਵੇਂ ਫਾਰਮਰ ਨੇ, ਪਿਛਲੇ 1.5 ਕੁ ਸਾਲ ਤੋਂ ਕੰਮ ਸ਼ੁਰੂ ਕੀਤਾ, ਇੱਕ ਵੀ ਐਨੀਮਲ ਨੂੰ ਕੋਈ ਬਿਮਾਰੀ ਹਲੇ ਤੱਕ ਨਹੀਂ ਆਈਗੀ, ਸਾਰੇ ਐਨੀਮਲ ਗੱਭਣ ਨੇ। ਕਿੱਦਾਂ ਇਹ ਮੈਨੇਜਮੈਂਟ ਕਰਦੇ, ਤੁਸੀਂ ਇਹਨਾਂ ਤੋਂ ਸਿੱਖ ਸਕਦੇ ਆ। ਵੀਡੀਓ ਜ਼ਰੂਰ ਦੇਖਿਓ ਚੈਨਲ ਤੇ। ਧੰਨਵਾਦ।